ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਟੌਪਿਕ ਕਰਾਂਗੇ ਭਾਰਤੀ ਵਿਦੇਸ਼ ਨੀਤੀ ਦੇ ਮੂਲ ਸਿਧਾਂਤ, political science the basic principles of Indian foreign policy, foreign policy ਕਰਾਂਗੇ, ਇਸ ਦੇ ਮੁੱਖ ਸਿਧਾਂਤ ਤੇ ਵਿਦੇਸ਼ ਨੀਤੀ ਹੁੰਦੀ ਕੀ ਹੈ। ਹਾਂਜੀ, ਸਭ ਤੋਂ ਪਹਿਲਾਂ ਜਾਣ ਪਛਾਣ। ਆਧੁਨਿਕ ਯੁੱਗ ਅੰਤਰਰਾਸ਼ਟਰਵਾਦ ਦਾ ਯੁੱਗ ਹੈ ਤੇ ਕੋਈ ਵੀ ਆਧੁਨਿਕ ਰਾਜ ਜਿਹੜੇ ਕਿ ਸਵੈ ਨਿਰਭਰ ਹੋਣ ਦਾ ਮਾਣ ਨਹੀਂ ਕਰ ਸਕਦਾ। ਹਰੇਕ ਰਾਜ ਨੂੰ ਆਪਣੀਆਂ ਜਿੰਨੀਆਂ ਵੀ ਜ਼ਰੂਰਤਾਂ ਨੇ ਉਹਨਾਂ ਦੀ ਪੂਰਤੀ ਦੇ ਲਈ, ਉਹਨਾਂ ਨੂੰ ਕੰਪਲੀਟ ਕਰਨ ਦੇ ਲਈ ਦੂਜੇ ਰਾਜਾਂ ਦੇ ਨਾਲ ਸੰਬੰਧ ਸਥਾਪਿਤ ਕਰਨੇ ਪੈਂਦੇ ਨੇ, ਮਤਲਬ ਕਿ ਦੂਜੇ ਦੇਸ਼ਾਂ ਦੇ ਨਾਲ ਉਹਨੂੰ ਰਿਲੇਸ਼ਨ ਰੱਖਣੇ ਪੈਂਦੇ ਨੇ ਤਾਂ ਕਿ ਉਹਦੇ ਸਾਰੇ ਨੀਡਸ ਕੰਪਲੀਟ ਹੋਣ। ਇਹਨਾਂ ਅੰਤਰਰਾਸ਼ਟਰੀ ਸੰਬੰਧਾਂ ਦੇ ਸੰਚਾਲਨ ਦੀ ਜਿਹੜੀ ਕਲਾ ਜਾਂ ਵਿਧੀ ਨੂੰ ਆਪਾਂ ਕੀ ਕਹਿੰਦੇ ਹਾਂ? ਵਿਦੇਸ਼ ਨੀਤੀ। ਮਤਲਬ ਕਿ ਵਿਦੇਸ਼ਾਂ ਦੇ ਨਾਲ ਸੰਬੰਧ ਬਣਾਉਣ ਦੀ ਜਿਹੜੀ ਨੀਤੀ ਉਹ ਕੀ ਆ? ਵਿਦੇਸ਼ ਨੀਤੀ ਆ, ਵੀ ਅੰਤਰਰਾਸ਼ਟਰੀ, ਤਾਂ ਕਿ ਇੱਕ ਦੇਸ਼ ਦੇ ਸਾਰੇ ਜਿਹੜੇ ਨੀਡਸ ਕੰਪਲੀਟ ਹੋਣ। ਹਰੇਕ ਦੇਸ਼ ਦੀ ਵਿਦੇਸ਼ ਨੀਤੀ ਦਾ ਮੁੱਖ ਉਦੇਸ਼ ਕੀ ਹੁੰਦਾ? ਆਪਣੇ ਰਾਸ਼ਟਰੀ ਜਿਹੜੇ ਹਿੱਤ ਨੇ ਉਹਨਾਂ ਨੂੰ ਕੰਪਲੀਟ ਕਰਨਾ। ਤੇ ਇਸ ਦਾ ਮੁੱਖ ਉਦੇਸ਼ ਤੋਂ ਇਲਾਵਾ ਕੁਛ ਅਜਿਹੇ ਸਿਧਾਂਤ ਵੀ ਹੁੰਦੇ ਨੇ ਜੋ ਕਿਸੇ ਦੇਸ਼ ਦੀ ਵਿਦੇਸ਼ ਨੀਤੀ ਨੂੰ ਨਿਰਧਾਰਿਤ ਕਰਦੇ ਨੇ। ਹਾਂਜੀ, ਹੁਣ ਵਿਦੇਸ਼ ਨੀਤੀ ਨੂੰ ਨਿਰਧਾਰਿਤ ਕਰਨ ਵਾਲੇ ਤੱਤ ਜਾਂ ਇਹਦੇ ਸਿਧਾਂਤ ਕਿਹੜੇ ਨੇ ਜਾਂ ਕਾਰਕ? ਫਸਟ ਕੀ ਹੈ? ਗੁੱਟ ਨਿਰਲੇਪਤਾ, ਨਾਨ ਅਲਾਈਨਮੈਂਟ। ਗੁੱਟ ਨਿਰਲੇਪਤਾ ਭਾਰਤ ਦੀ ਵਿਦੇਸ਼ ਨੀਤੀ ਦਾ ਮੁੱਖ ਸਿਧਾਂਤ ਆ। ਅੰਤਰਰਾਸ਼ਟਰੀ ਪੱਧਰ ਤੇ ਸ਼ਕਤੀ ਗੁੱਟਾਂ ਤੋਂ ਨਿਰਲੇਪ ਰਹਿਣ ਵਾਲੇ ਦੇਸ਼ਾਂ ਨੂੰ ਗੁੱਟ ਨਿਰਲੇਪ ਦੇਸ਼ ਕਿਹਾ ਜਾਂਦਾ। ਭਾਵ ਕਿ ਅੰਤਰਰਾਸ਼ਟਰੀ ਪੱਧਰ ਤੇ ਸ਼ਕਤੀ ਜਿਹੜੇ ਗੁੱਟ ਨੇ ਉਹਨਾਂ ਤੋਂ ਅਲੱਗ ਰਹਿਣਾ, ਉਹਨਾਂ ਤੋਂ ਨਿਰਲੇਪ, ਮਤਲਬ ਕਿ ਉਹਨਾਂ ਨਾਲ ਕੋਈ ਵੀ ਤਾਲੁਕ ਨਾ ਰੱਖਣਾ, ਉਹਨਾਂ ਨਾਲ ਕਿਸੇ ਵੀ ਤਰੀਕੇ ਦਾ ਕੋਈ ਵੀ ਸੰਬੰਧ ਨਾ ਰੱਖਣਾ, ਉਹ ਕੀ ਹੁੰਦੀ ਆ? ਉਹ ਕੀ ਹੁੰਦਾ? ਨਿਰਲੇਪ ਹੁੰਦਾ। ਜਿਹੜੇ ਕਿਸੇ ਵੀ ਗੁੱਟ ਦੇ ਵਿੱਚ ਨਹੀਂ ਹੁੰਦੇ ਤੇ ਨਾ ਹੀ ਸ਼ਕਤੀ ਗੁੱਟ, ਨਾ ਹੀ ਅੰਤਰਰਾਸ਼ਟਰੀ ਪੱਧਰ ਤੇ ਕਿਸੇ ਵੀ ਗੁੱਟ ਦੇ ਵਿੱਚ ਸ਼ਾਮਲ ਨਹੀਂ ਹੁੰਦੇ, ਉਹ ਕੀ ਹੁੰਦੇ ਨੇ? ਗੁੱਟ ਨਿਰਲੇਪ ਕਿਹਾ ਜਾਂਦਾ। ਗੁੱਟ ਨਿਰਲੇਪਤਾ ਨੀਤੀ ਇੱਕ ਅੰਦੋਲਨ ਦਾ ਰੂਪ ਧਾਰਨ ਕਰ ਗਈ ਹੈ ਤੇ ਵਰਤਮਾਨ ਸਮੇਂ 120 ਦੇਸ਼ ਗੁੱਟ ਨਿਰਲੇਪ ਅੰਦੋਲਨ ਦੇ ਮੈਂਬਰ ਨੇ। ਭਾਰਤ ਵੀ ਇਸ ਅੰਦੋਲਨ ਦਾ ਇੱਕ ਮੋਢੀ ਤੇ ਉੱਘਾ ਮੈਂਬਰ ਆ। ਤੇ ਗੁੱਟ ਨਿਰਲੇਪ ਦੀ ਨੀਤੀ ਦਾ ਸਧਾਰਨ ਅਰਥ ਵੱਡੀਆਂ ਤਾਕਤਾਂ ਦੇ ਪ੍ਰਸੰਗ ਦੇ ਵਿੱਚ ਕੀਤੇ ਗਏ ਜਿਹੜੇ ਸੈਨਿਕ ਸਮਝੌਤੇ ਨੇ ਉਹਨਾਂ ਤੋਂ ਦੂਰ ਰਹਿਣਾ, ਕਿਸੇ ਵੀ ਗੁੱਟ ਦੇ ਵਿੱਚ ਸ਼ਾਮਲ ਨਾ ਹੋਣਾ ਹੁੰਦਾ ਗੁੱਟ ਨਿਰਲੇਪ। ਤੇ ਸ਼ਕਤੀ ਗੁੱਟਾਂ ਤੋਂ ਬਾਹਰ ਰਹਿ ਕੇ ਅੰਤਰਰਾਸ਼ਟਰੀ ਮਾਮਲਿਆਂ ਸੰਬੰਧੀ ਸੁਤੰਤਰਤਾ ਪੂਰਵਕ ਨਿਰਣੇ ਲੈਣ ਦੀ ਆਜ਼ਾਦੀ ਨੂੰ ਆਪਾਂ ਕੀ ਕਹਿੰਦੇ ਹਾਂ? ਗੁੱਟ ਨਿਰਲੇਪਤਾ ਦਾ ਪ੍ਰਤੀਕ ਮੰਨਿਆ ਗਿਆ। ਤੇ ਭਾਰਤ ਕਿਸੇ ਸ਼ਕਤੀ ਗੁੱਟ ਦਾ ਮੈਂਬਰ ਨਹੀਂ ਹੈਗਾ ਤੇ ਕਿਸੇ ਸਮੂਹਿਕ ਸੈਨਿਕ ਸਮਝੌਤੇ ਵਿੱਚ ਸ਼ਾਮਲ ਨਹੀਂ ਹੈਗਾ। ਅੰਤਰਰਾਸ਼ਟਰੀ ਮਾਮਲਿਆਂ ਸੰਬੰਧੀ ਨਿਰਣਾ ਲੈਣਾ ਅਤੇ ਆਪਣੇ ਵਿਚਾਰ ਪ੍ਰਗਟਾਉਣ ਵਿੱਚ ਭਾਰਤ ਪੂਰਨ ਤੌਰ ਤੇ ਸੁਤੰਤਰ ਆ। ਅੱਗੇ ਹੈਗਾ ਸਾਮਰਾਜਵਾਦ ਅਤੇ ਬਸਤੀਵਾਦ ਦੀ ਵਿਰੋਧਤਾ। ਭਾਰਤ ਕਾਫੀ ਲੰਬੇ ਸਮੇਂ ਤੱਕ ਸਾਮਰਾਜੀ ਗੁਲਾਮੀ ਦਾ ਜਿਹੜੇ ਕਿ ਸ਼ਿਕਾਰ ਰਿਹਾ ਬਹੁਤ ਸਾਰੇ ਸਮੇਂ ਤੱਕ, ਤੇ ਸਾਮਰਾਜ ਦੀ ਵਿਰੋਧਤਾ ਦਾ ਉਸਦੀ ਵਿਦੇਸ਼ ਨੀਤੀ ਦੇ ਸਿਧਾਂਤਾਂ ਵਿੱਚ ਸ਼ਾਮਲ ਹੋਣਾ ਬਿਲਕੁਲ ਕੁਦਰਤੀ ਆ। ਮਤਲਬ ਕਿ ਸਾਮਰਾਜ ਦੀ ਵਿਰੋਧਤਾ ਦਾ ਉਸਦੀ, ਮਤਲਬ ਕਿ ਜਿਹੜੀ ਵਿਦੇਸ਼ ਨੀਤੀ ਆ, foreign policy ਦੇ ਵਿੱਚ ਸਾਮਰਾਜ ਦਾ ਵਿਰੋਧ ਕਰਨਾ ਇੱਕ ਕੁਦਰਤੀ ਗੱਲ ਹੈ, ਕਿਉਂਕਿ ਭਾਰਤ ਲੰਬੇ ਸਮੇਂ ਤੱਕ ਸਾਮਰਾਜੀ ਗੁਲਾਮ ਰਿਹਾ, ਤਾਂ ਕਰਕੇ ਉਸ ਚੀਜ਼ ਦਾ ਵਿਰੋਧ ਕਰੂਗਾ ਇਹ।
ਤੇ ਭਾਰਤ ਇਸ ਗੱਲ ਦੇ ਵਿਰੁੱਧ ਹੈ ਕਿ ਕੋਈ ਵੀ ਦੇਸ਼ ਦੂਜੇ ਦੇਸ਼ ਨੂੰ ਜਿਹੜੇ ਕਿ ਆਪਣੀ ਸਾਮਰਾਜੀ ਭੁੱਖ ਦਾ ਸ਼ਿਕਾਰ ਬਣਾਏ, ਮਤਲਬ ਕਿ ਇਸ ਚੀਜ਼ ਦਾ ਵਿਰੋਧ ਕਰਦਾ, ਇਸ ਗੱਲ ਦੇ ਵਿਰੁੱਧ ਆ ਵੀ ਕੋਈ ਵੀ ਜਿਹੜੇ ਕਿ ਦੇਸ਼ ਆ ਕਿਸੇ ਨੂੰ ਸ਼ਿਕਾਰ ਬਣਾਏ ਤਾਂ ਉਸਦਾ ਵਿਰੋਧ ਕਰਦਾ ਤੇ ਉਸ ਨੂੰ ਆਪਣੇ ਨਿਯੰਤਰਣ ਅਧੀਨ ਕਰੇ, ਉਸ ਦਾ ਸ਼ੋਸ਼ਣ ਕਰੇ। ਮਤਲਬ ਕਿ ਇਸ ਗੱਲ ਦੇ ਆਪੋਜੀਟ ਭਾਰਤ ਵੀ ਉਹ ਨਹੀਂ ਚਾਹੁੰਦਾ। ਸਾਮਰਾਜਵਾਦ ਦੀ ਵਿਰੋਧਤਾ ਦੇ ਨਾਲ ਨਾਲ ਬਸਤੀਵਾਦ ਦੀ ਵਿਰੋਧਤਾ ਵੀ ਭਾਰਤੀ ਵਿਦੇਸ਼ ਨੀਤੀ ਦਾ ਮਹੱਤਵਪੂਰਨ ਸਿਧਾਂਤ ਆ। ਕਈ ਵੱਡੇ ਦੇਸ਼ ਛੋਟੇ ਦੇਸ਼ਾਂ ਨੂੰ ਆਪਣੀ ਬਸਤੀਆਂ ਬਣਾ ਲੈਂਦੇ ਨੇ ਅਤੇ ਉਹਨਾਂ ਦਾ ਆਰਥਿਕ ਸ਼ੋਸ਼ਣ ਕਰਦੇ ਨੇ। ਭਾਰਤ ਸਾਮਰਾਜਵਾਦ ਅਤੇ ਬਸਤੀਵਾਦ ਦੇ ਸਾਰੇ ਰੂਪਾਂ ਦਾ ਵਿਰੋਧੀ ਹੈ ਅਤੇ ਉਸਦੀ ਅਜਿਹੀ ਵਿਰੋਧਤਾ ਭਾਰਤੀ ਵਿਦੇਸ਼ ਨੀਤੀ ਦਾ ਮਹੱਤਵਪੂਰਨ ਸਿਧਾਂਤ ਆ। ਅੱਗੇ ਹੈਗਾ ਨਸਲਵਾਦ ਦੀ ਵਿਰੋਧਤਾ, ਆਪੋਜੀਸ਼ਨ ਆਫ ਰੇਸ਼ਲਾਈਜੇਸ਼ਨ। ਹਾਂਜੀ, ਜਦੋਂ ਭਾਰਤ ਅੰਗਰੇਜ਼ਾਂ ਦੀ ਗੁਲਾਮੀ ਦੇ ਅਧੀਨ ਸੀ, ਉਸ ਸਮੇਂ ਭਾਰਤ ਅਤੇ ਵਿਦੇਸ਼ਾਂ ਵਿੱਚ ਭਾਰਤੀਆਂ ਨਾਲ ਨਸਲੀ ਵਿਤਕਰਾ ਕੀਤਾ ਜਾਂਦਾ ਸੀ। ਉਹਨਾਂ ਨਾਲ, ਭਾਰਤ ਦੇ ਨਾਲ ਵਿਦੇਸ਼ਾਂ ਦੇ ਵਿੱਚ ਨਸਲ ਨੂੰ ਲੈ ਕੇ ਵਿਤਕਰਾ ਕੀਤਾ ਜਾਂਦਾ ਸੀ। ਭਾਰਤੀ ਨੇਤਾਵਾਂ ਨੂੰ ਨਸਲੀ ਵਿਤਕਰੇ ਦੇ ਅਪਮਾਨ ਦਾ ਨਿੱਜੀ ਪਰਸਨਲ ਐਕਸਪੀਰੀਅੰਸ ਸੀ ਅਤੇ ਜਿਸ ਕਰਕੇ ਇਹ ਸੁਭਾਵਿਕ ਹੈ ਕਿ ਨਸਲਵਾਦ ਦੀ ਵਿਰੋਧਤਾ ਵੀ ਭਾਰਤੀ ਵਿਦੇਸ਼ ਨੀਤੀ ਦਾ ਇੱਕ ਸਿਧਾਂਤ ਜਾਂ ਆਧਾਰ ਬਣਿਆ। ਸੁਤੰਤਰ ਭਾਰਤ ਨੇ ਸੰਯੁਕਤ ਰਾਸ਼ਟਰ UNA ਤੇ ਹਰੇਕ ਅੰਤਰਰਾਸ਼ਟਰੀ ਮੰਚ 'ਤੇ ਨਸਲਵਾਦ ਦੀ ਕਠੋਰ ਵਿਰੋਧਤਾ ਕੀਤੀ ਆ। ਭਾਰਤ ਨੇ ਦੱਖਣੀ ਅਫਰੀਕਾ ਦੁਆਰਾ ਅਪਣਾਈ ਜਾਂਦੀ ਨਸਲੀ ਵਿਤਕਰੇ ਦੀ ਨੀਤੀ ਦੀ ਹਮੇਸ਼ਾ ਹੀ ਕਠੋਰ ਵਿਰੋਧਤਾ ਕੀਤੀ ਆ। ਅੱਗੇ ਹੈਗਾ ਰਾਸ਼ਟਰਮੰਡਲ ਦੀ ਮੈਂਬਰੀ। ਹਾਂਜੀ, ਭਾਰਤ ਰਾਸ਼ਟਰਮੰਡਲ ਦਾ ਇੱਕ ਮੌਲਿਕ ਮੈਂਬਰ ਹੈ ਅਤੇ ਭਾਰਤ ਨੂੰ ਇਹ ਮੈਂਬਰੀ ਬਰਤਾਨਵੀ ਵਿਰਸੇ ਵਿੱਚ ਪ੍ਰਾਪਤ ਹੋਈ ਆ। ਸੁਤੰਤਰਤਾ ਤੋਂ ਪਹਿਲਾਂ ਇਸ ਸੰਸਥਾ ਦਾ ਨਾਂ ਤਾਂ ਬਰਤਾਨਵੀ ਰਾਸ਼ਟਰ ਮੰਡਲ ਸੀ ਅਤੇ ਇਸ ਸੰਸਥਾ ਵਿੱਚ ਉਹ ਦੇਸ਼ ਸ਼ਾਮਲ ਨੇ ਜੋ ਇਤਿਹਾਸ ਦੇ ਕਿਸੇ ਕਾਲ ਵਿੱਚ ਬਰਤਾਨੀਆ ਦੀ ਸਾਮਰਾਜ ਗੁਲਾਮੀ ਦਾ ਸ਼ਿਕਾਰ ਰਹੇ ਨੇ। ਵਰਤਮਾਨ ਸਮੇਂ ਇਸ ਸੰਸਥਾ ਵਿੱਚ ਲਗਭਗ 54 ਦੇਸ਼ ਸ਼ਾਮਲ ਨੇ ਅਤੇ ਇਹ ਸੰਸਥਾ ਸੁਤੰਤਰ ਦੇਸ਼ਾਂ ਦਾ ਸੰਘ ਹੈ। ਇਸ ਲਈ ਇਸ ਸੰਸਥਾ ਦੇ ਨਾਂ ਨਾਲੋਂ ਬਰਤਾਨਵੀ ਸ਼ਬਦ ਹਟਾ ਦਿੱਤਾ ਗਿਆ ਅਤੇ ਹੁਣ ਇਸ ਨੂੰ ਹੁਣ ਰਾਸ਼ਟਰਮੰਡਲ ਕਿਹਾ ਜਾਂਦਾ। ਭਾਰਤ ਨੇ ਆਪਣੀ ਇੱਛਾ ਅਨੁਸਾਰ ਇਸ ਸੰਸਥਾ ਦਾ ਮੈਂਬਰ ਬਣੇ ਰਹਿਣ ਦੀ ਜਿਹੜੀ ਚੋਣ ਕੀਤੀ ਆ। ਭਾਰਤ ਰਾਸ਼ਟਰਮੰਡਲ ਦੀ ਮੈਂਬਰੀ ਭਾਰਤੀ ਪ੍ਰਭੂਸੱਤਾ ਦੀ ਉਲੰਘਣਾ ਨਹੀਂ ਹੈਗੀ, ਕਿਉਂਕਿ ਭਾਰਤ ਨੇ ਇਸ ਸੰਸਥਾ ਦੀ ਮੈਂਬਰੀ ਆਪਣੀ ਸੁਤੰਤਰ ਇੱਛਾ ਅਨੁਸਾਰ ਪ੍ਰਾਪਤ ਕੀਤੀ ਹੈ ਅਤੇ ਭਾਰਤ ਆਪਣੀ ਇੱਛਾ ਅਨੁਸਾਰ ਕਿਸੇ ਵੀ ਸਮੇਂ ਇਸ ਸੰਸਥਾ ਤੋਂ ਬਾਹਰ ਆ ਸਕਦਾ। ਅੱਗੇ ਹੈਗਾ ਵਿਸ਼ਵ ਸ਼ਾਂਤੀ ਦੀ ਸਥਾਪਨਾ। ਵਿਸ਼ਵ ਸ਼ਾਂਤੀ ਦੀ ਸਥਾਪਨਾ ਕਰਨਾ, ਐਸਟੈਬਲਿਸ਼ਮੈਂਟ ਆਫ ਵਰਲਡ ਪੀਸ। ਹਾਂ, ਭਾਰਤ ਵਿਸ਼ਵ ਸ਼ਾਂਤੀ ਦਾ ਦ੍ਰਿੜ ਸਮਰਥਕ ਆ। ਵਿਸ਼ਵ ਸ਼ਾਂਤੀ ਨਾਲ ਵਚਨਬੱਧਤਾ ਭਾਰਤ ਦੀ ਵਿਦੇਸ਼ ਨੀਤੀ ਦਾ ਇੱਕ ਮਹੱਤਵਪੂਰਨ ਸਿਧਾਂਤ ਆ। ਭਾਰਤ ਨੇ ਗੁੱਟ ਨਿਰਲੇਪਤਾ ਦੀ ਨੀਤੀ ਨੂੰ ਇਸ ਤਰ੍ਹਾਂ ਗ੍ਰਹਿਣ ਕੀਤਾ ਕਿ ਅਜਿਹੀ ਨੀਤੀ ਅੰਤਰਰਾਸ਼ਟਰੀ ਤਣਾਅ ਨੂੰ ਘਟਾਉਣ ਅਤੇ ਵਿਸ਼ਵ ਸ਼ਾਂਤੀ ਨੂੰ ਸਥਾਪਿਤ ਕਰਨ ਦੇ ਵਿੱਚ ਸਹਾਈ ਸਿੱਧ ਹੋਵੇ। ਜਦੋਂ ਕਦੇ ਵਿਸ਼ਵ ਦੇ ਕਿਸੇ ਭਾਗ ਦੇ ਵਿੱਚ ਵਿਸ਼ਵ ਸ਼ਾਂਤੀ ਨੂੰ ਭੰਗ ਕਰਨ ਵਾਲਾ ਕੋਈ ਯੁੱਧ ਛਿੜਿਆ, ਤਾਂ ਭਾਰਤ ਨੇ ਉਸ ਸਮੱਸਿਆ ਨੂੰ ਬਹੁਤ ਹੀ ਸ਼ਾਂਤਮਈ ਰੂਪ ਦੇ ਵਿੱਚ ਹੱਲ ਕਰਨ ਅਤੇ ਵਿਸ਼ਵ ਦੇ ਉਸ ਭਾਗ ਦੇ ਵਿੱਚ ਸ਼ਾਂਤੀ ਕਾਇਮ ਰੱਖਣ ਲਈ ਮਹੱਤਵਪੂਰਨ ਭੂਮਿਕਾ ਨਿਭਾਈ ਆ।
ਸ਼ਾਂਤੀ ਦੀ ਸਥਾਪਨਾ ਦੇ ਉਦੇਸ਼ ਨਾਲ ਭਾਰਤ ਨੇ ਸੁਰੱਖਿਆ ਪ੍ਰੀਸ਼ਦ, ਸਿਕਿਉਰਿਟੀ ਕੌਂਸਲ ਦੀ ਮੰਗ ਅਨੁਸਾਰ ਆਪਣੇ ਸੈਨਿਕ ਵੀ ਅਸ਼ਾਂਤੀ ਵਾਲੇ ਖੇਤਰਾਂ ਵਿੱਚ ਭੇਜੇ ਨੇ। ਅੱਗੇ ਹੈਗਾ ਏਸ਼ੀਆਈ ਅਤੇ ਅਫਰੀਕੀ ਦੇਸ਼ਾਂ ਦੀ ਏਕਤਾ, Solidarity of Asian African countries। ਜ਼ਿਆਦਾਤਰ ਏਸ਼ੀਆਈ ਅਤੇ ਅਫਰੀਕੀ ਦੇਸ਼ ਵਿਦੇਸ਼ੀ ਗੁਲਾਮੀ ਦਾ ਸ਼ਿਕਾਰ ਰਹੇ ਨੇ। ਇਹਨਾਂ ਦੇਸ਼ਾਂ ਦੇ ਲੋਕਾਂ ਦੇ ਵਿਰੁੱਧ ਨਸਲੀ ਵਿਤਕਰੇ ਦੀ ਨੀਤੀ ਸਾਮਰਾਜਵਾਦੀ ਤਾਕਤਾਂ ਦੁਆਰਾ ਅਪਣਾਈ ਜਾਂਦੀ ਰਹੀ ਸੀ। ਭਾਰਤ ਇੱਕ ਅਜਿਹਾ ਏਸ਼ੀਆਈ ਦੇਸ਼ ਹੈ ਜਿਸ ਨੂੰ ਸਾਮਰਾਜਵਾਦ ਅਤੇ ਨਸਲੀ ਵਿਤਕਰੇ ਦੇ ਕਾਲੇ ਯੁੱਗ ਦਾ ਨਿੱਜੀ ਤਜਰਬਾ। ਭਾਰਤ ਦਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਏਸ਼ੀਆਈ ਅਤੇ ਅਫਰੀਕੀ ਦੇਸ਼ਾਂ ਦੀ ਏਕਤਾ ਹੀ ਇਹਨਾਂ ਦੇਸ਼ਾਂ ਦੇ ਸਰਬਪੱਖੀ ਵਿਕਾਸ ਨੂੰ ਯਕੀਨੀ ਬਣਾ ਸਕਦੀ ਹੈ ਅਤੇ ਇਹ ਦੇਸ਼ ਆਮ ਕਰਕੇ ਆਰਥਿਕ, ਸਮਾਜਿਕ ਅਤੇ ਰਾਜਨੀਤਿਕ ਪੱਖ ਤੋਂ ਪਛੜੇ ਹੋਏ ਨੇ। ਵਿਸ਼ਵ ਦੀਆਂ ਵੱਡੀਆਂ ਤਾਕਤਾਂ ਇਹਨਾਂ ਦੇ ਪਛੜੇਪਨ ਦਾ ਨਾਜਾਇਜ਼ ਲਾਭ ਪ੍ਰਾਪਤ ਕਰਨ ਲਈ ਯਤਨ ਕਰਦੀਆਂ ਨੇ ਅਤੇ ਭਾਰਤ ਦਾ ਇਹ ਵਿਚਾਰ ਹੈ ਕਿ ਜੇਕਰ ਇਹਨਾਂ ਦੇਸ਼ਾਂ ਵਿੱਚ ਏਕਤਾ ਅਤੇ ਪਰਸਪਰ ਸਹਿਯੋਗ ਨਹੀਂ ਹੋਊਗਾ ਤਾਂ ਵਿਸ਼ਵ ਦੀਆਂ ਸਾਮਰਾਜੀ ਤਾਕਤਾਂ ਆਪਣੇ ਹਿੱਤਾਂ ਲਈ ਇਹਨਾਂ ਦੇਸ਼ਾਂ ਦੀ ਸੁਤੰਤਰਤਾ ਲਈ ਖਤਰਾ ਪੈਦਾ ਕਰਦੀਆਂ ਨੇ। ਇਸ ਲਈ ਭਾਰਤੀ ਵਿਦੇਸ਼ੀ ਨੀਤੀ ਏਸ਼ੀਆਈ ਅਤੇ ਅਫਰੀਕੀ ਦੇਸ਼ਾਂ ਦੀ ਏਕਤਾ ਅਤੇ ਪਰਸਪਰ ਸਹਿਯੋਗ ਦੀ ਸਥਾਪਨਾ ਲਈ ਸਦਾ ਯਤਨਸ਼ੀਲ ਰਹਿੰਦੀ ਆ। ਅੱਗੇ ਹੈਗਾ ਸੰਯੁਕਤ ਰਾਸ਼ਟਰ ਦਾ ਸਮਰਥਕ, supporter of the United Nations। ਹਾਂਜੀ, ਭਾਰਤ ਸੰਯੁਕਤ ਰਾਸ਼ਟਰ ਦਾ ਮੌਲਿਕ ਮੈਂਬਰ ਹੈ। ਹਾਂਜੀ, ਭਾਰਤ ਸੰਯੁਕਤ ਰਾਸ਼ਟਰ ਦਾ ਮੌਲਿਕ ਮੈਂਬਰ ਆ ਅਤੇ ਭਾਰਤ ਉਹਨਾਂ ਦੇਸ਼ਾਂ ਵਿੱਚੋਂ ਇੱਕ ਸੀ ਜਿਸ ਨੇ ਸੰਯੁਕਤ ਰਾਸ਼ਟਰ ਸੰਘ ਦੇ ਚਾਰਟਰ ਉੱਪਰ ਮੌਲਿਕ ਮੈਂਬਰਾਂ ਦੇ ਰੂਪ ਦੇ ਵਿੱਚ ਦਸਤਖਤ ਕੀਤੇ ਸੀ। ਸੁਤੰਤਰਤਾ ਮਗਰੋਂ ਭਾਰਤ ਨੇ ਸੰਯੁਕਤ ਰਾਸ਼ਟਰ ਦੀ ਮੈਂਬਰੀ ਨੂੰ ਕਾਇਮ ਰੱਖਣ ਦਾ ਨਿਰਣਾ ਕੀਤਾ ਅਤੇ ਇਸ ਅੰਤਰਰਾਸ਼ਟਰੀ ਸੰਘ ਦੇ ਮੰਚ ਉੱਪਰ ਭਾਰਤ ਨੇ ਆਪਣੀ ਵਿਦੇਸ਼ ਨੀਤੀ ਦੇ ਸਿਧਾਂਤਾਂ ਅਨੁਸਾਰ ਮਹੱਤਵਪੂਰਨ ਭੂਮਿਕਾ ਨਿਭਾਈ ਆ ਅਤੇ ਅਨੇਕਾਂ ਅੰਤਰਰਾਸ਼ਟਰੀ ਸਮੱਸਿਆਵਾਂ ਸ਼ਾਂਤੀਪੂਰਵਕ ਹੱਲ ਕਰਨ ਲਈ ਵਡਮੁੱਲਾ ਯੋਗਦਾਨ ਦਿੱਤਾ। ਭਾਰਤ 6 ਵਾਰੀ ਸੁਰੱਖਿਆ ਪ੍ਰੀਸ਼ਦ ਦਾ ਜਿਹੜੇ ਕਿ ਮੈਂਬਰ ਚੁਣਿਆ ਗਿਆ, ਸਿਕਿਉਰਿਟੀ ਕੌਂਸਲ ਦਾ, ਅਤੇ ਇਸ ਤੋਂ ਇਲਾਵਾ ਭਾਰਤ ਨੇ ਸੰਯੁਕਤ ਰਾਸ਼ਟਰ ਦੇ ਦੂਜੇ ਅੰਗਾਂ ਅਤੇ ਸਹਾਇਕ ਏਜੰਸੀਆਂ ਦੇ ਮੈਂਬਰ ਦੇ ਤੌਰ 'ਤੇ ਵੀ ਸ਼ਲਾਘਾਯੋਗ ਕੰਮ ਕੀਤਾ। ਅੱਗੇ ਹੈਗਾ ਪੰਚਸ਼ੀਲ। ਅਪ੍ਰੈਲ 1954 ਵਿੱਚ ਭਾਰਤ ਅਤੇ ਚੀਨ ਨੇ ਇੱਕ ਸਮਝੌਤਾ ਕੀਤਾ ਸੀ। ਇਸ ਸਮਝੌਤੇ ਦੀ ਪ੍ਰਸਤਾਵਨਾ ਵਿੱਚ ਪੰਜ ਸਿਧਾਂਤ ਨੇ: ਇੱਕ ਦੂਜੇ ਦੀ ਖੇਤਰੀ ਅਖੰਡਤਾ ਅਤੇ ਪ੍ਰਭੂਸੱਤਾ ਦਾ ਸਤਿਕਾਰ ਕਰਨਾ, ਇੱਕ ਦੂਜੇ 'ਤੇ ਹਮਲਾ ਨਾ ਕਰਨਾ, ਇੱਕ ਦੂਜੇ ਦੇ ਅੰਦਰਲੇ ਕੰਮਾਂ ਵਿੱਚ ਦਖਲ ਨਾ ਦੇਣਾ, ਸਫਲਤਾ ਦੇ ਆਧਾਰ 'ਤੇ ਪਰਸਪਰ ਲਾਭਾਂ ਲਈ ਕੰਮ ਕਰਨਾ, ਸ਼ਾਂਤਮਈ ਸਹਿਯੋਗ ਦੇ ਸਿਧਾਂਤ 'ਤੇ ਅਮਲ ਕਰਨਾ। ਇਹਨਾਂ ਪੰਜ ਸਿਧਾਂਤਾਂ ਨੂੰ ਸਮੂਹਿਕ ਰੂਪ ਦੇ ਵਿੱਚ ਪੰਚਸ਼ੀਲ ਕਿਹਾ ਜਾਂਦਾ ਤੇ ਪੰਚਸ਼ੀਲ ਜਾਂ ਪੰਜ ਸਿਧਾਂਤ ਭਾਰਤੀ ਵਿਦੇਸ਼ ਨੀਤੀ ਦੇ ਮਹੱਤਵਪੂਰਨ ਸਿਧਾਂਤ ਬਣ ਗਏ ਨੇ ਤੇ ਭਾਰਤ ਨੇ ਇਹਨਾਂ ਸਿਧਾਂਤਾਂ ਨੂੰ ਆਪਣੀ ਵਿਦੇਸ਼ ਨੀਤੀ ਦੇ ਸੰਚਾਲਨ ਦਾ ਮੂਲ ਆਧਾਰ ਕਿਹਾ। ਅੱਗੇ ਹੈਗਾ ਜਿਹੜਾ ਕਿ ਕਨਕਲੂਜਨ, ਸਿੱਟਾ। ਜਿਹੜੀ ਭਾਰਤੀ ਵਿਦੇਸ਼ ਨੀਤੀ 51 ਆਰਟੀਕਲ ਦੇ ਅਧੀਨ ਆ। Thanks.
ਸੋ ਬਾਕੀ ਤੁਹਾਡੇ ਜਿਹੜੇ ਰਹਿੰਦੇ ਟੌਪਿਕ ਨੇ, ਉਹ ਵੀ ਆਪਾਂ ਜਲਦ ਅਪਲੋਡ ਕਰ ਦਾਂਗੇ। ਸੋ ਇਹਨਾਂ ਵੀਡੀਓਜ਼ ਨੂੰ ਜ਼ਰੂਰ ਬਾਕੀ ਸਟੂਡੈਂਟਸ ਦੇ ਨਾਲ ਸ਼ੇਅਰ ਕਰਿਆ ਕਰੋ, ਕਿਉਂਕਿ ਜਿੰਨੀ ਤੁਸੀਂ ਵੀਡੀਓਜ਼ ਨੂੰ ਸ਼ੇਅਰ ਕਰੋਗੇ, ਮੈਨੂੰ ਵੀ ਉਨੀ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ, ਇੰਨੇ ਬੱਚੇ ਵੀਡੀਓਜ਼ ਨੂੰ ਵਾਚ ਕਰਦੇ ਨੇ, ਮੈਂ ਉਹਨਾਂ ਦੇ ਲਈ ਮਟੀਰੀਅਲ ਲੈ ਕੇ ਆਵਾਂ। ਸੋ ਮੈਨੂੰ ਜਿਹੜੀ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਸੋ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਜਿਹੜੇ ਕਿ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Thanks.